ਮੇਰੇ ਨਾਲ ਪਹਿਲਾਂ ਤਾਂ ਵਾਈਫ ਵੱਲੋਂ ਠੱਗੀ ਮਾਰੀ ਗਈ ਸੀ ਚਾਲੀ ਲੱਖ ਰੁਪਈਏ ਦੀ। ਮੇਰਾ ਵਰਕ ਪਰਮਿਟ ਬਾਹਰ ਸੱਦ ਕੇ ਰਿਜੈਕਟ ਕਰਾਇਆ ਗਿਆ ਸੀ ਅਤੇ ਮੈਨੂੰ ਵਾਪਸ ਭੇਜਿਆ ਗਿਆ ਸੀਗਾ। ਉਸ ਤੋਂ ਬਾਅਦ ਮੈਂ ਐਲ ਐਮ I ਲਈ ਸੀ ਸਹਿਜ ਫਰੇਮਰ ਤੋਂ, ਉਹਨਾਂ ਵੱਲੋਂ ਮੈਨੂੰ ਐਲ ਐਮ I spare ਦਿੱਤੀ ਗਈ ਸੀਗੀ ਅਤੇ ਚਲੋ ਜੀ ਉਹ ਸਾਬਤ ਹੋ ਗਿਆ ਸੀ, ਉਹਨਾਂ ਨੇ ਮੈਨੂੰ ਐਲ ਐਮ I spare ਹੀ ਵੇਚੀ ਸੀਗੀ।
ਕਿ ਇੱਕ ਮੁੰਡੇ ਨੂੰ ਜਿਹੜੇ ਕੁਝ ਪੈਸੇ ਆ ਜਿਹੜੇ ਐਲਐਮਏ ਦਾ ਠੱਗੀ ਮਾਰੀ ਗਈ ਸੀਗੀ, ਉਹਨੂੰ ਮਿਲੇ ਆ। ਹੈਵਨ ਇੰਡੀਆ ਟੀਵੀ ਦੇ ਸਭ ਤੋਂ ਪਹਿਲਾਂ ਜਿਹੜੀ ਪ੍ਰਮੁੱਖਤਾ ਦੇ ਨਾਲ ਜਿਹੜੀ ਖਬਰ ਆ ਉਹ ਚਲਾਈ ਗਈ ਸੀਗੀ।
ਮੇਰੀਆਂ ਵੀਡੀਓ ਵਾਇਰਲ ਹੋਈਆਂ ਅਤੇ ਉਹ ਬੰਦਿਆਂ ਨੇ ਵੀ ਮੇਰੇ ਪੈਸੇ ਸਾਰੇ ਵਾਪਸ ਕਰਤੇ ਆ ਅਤੇ ਮੈਂ ਸਹਿਜ ਫਰੇਮਰ ਕੰਪਨੀ ਦਾ ਧੰਨਵਾਦ ਕਰਦਾ ਵਾਂ ਅਤੇ ਜਿਹੜੇ ਉਹਨਾਂ ਨੇ ਮੇਰੇ ਪੈਸੇ ਵਾਪਸ ਕਰਾਏ। ਅਤੇ ਮੇਰੇ ਪਿੰਡ ਦਾ ਮੁੰਡਾ ਬੱਬੂ ਐਬਸਫੋਰਡ 'ਚ ਰਹਿੰਦਾ ਅਤੇ ਉਹਨਾਂ ਨੇ ਮੇਰੀ ਹੈਲਪ ਕੀਤੀ ਹੈ ਬਾਈ।
ਮੈਂ ਇਹੀ ਕਹਿਣਾ ਚਾਹਣਾ, ਜੇ ਕਿਸੇ ਹੋਰ ਵੀ ਵੀਰ ਭਰਾ ਨਾਲ ਠੱਗੀ ਵੱਜੀ ਆ, ਕੋਈ ਏਜੰਟ ਨੇ ਮਾਰੀ ਆ ਜਾਂ ਕਿਸੇ ਨੇ ਵਾਈਫ ਨੇ ਮਾਰੀ ਆ, ਤਾਂ ਉਹਦੀਆਂ ਵੱਧ ਤੋਂ ਵੱਧ ਪਹਿਲਾਂ ਤਾਂ ਫੋਟੋਆਂ ਸ਼ੇਅਰ ਕਰੋ।
ਵੀ ਜਿਹੜੇ ਕੁੜੀਆਂ ਮੁੱਕਰੀਆਂ ਬਾਹਰ ਜਾ ਕੇ, ਉਹ ਜਾਂ ਤਾਂ ਮੁੰਡੇ ਦਾ ਵੀ ਵਰਕ ਪਰਮਿਟ ਅੱਗੇ ਵਧਾਉਣਗੀਆਂ ਜਾਂ ਪੀ ਆਰ ਕਰਾਉਣਗੀਆਂ ਅਤੇ ਜਾਂ ਉਹ ਪੈਸੇ ਦਾ ਭੁਗਤਾਨ ਕਰਨਗੀਆਂ, ਕਿਉਂਕਿ ਬਈ ਇਹ ਗੱਲਾਂ ਹੋ ਰਹੀਆਂ ਅਤੇ ਹੋਣਗੀਆਂ ਵੀ, ਕਿਉਂਕਿ ਮੁੱਦਾ ਇਹ ਬਈ ਬਹੁਤ ਹਾਈਲਾਈਟ ਹੋ ਗਿਆ। ਅਸੀਂ ਹੈਵਨ ਇੰਡੀਆ ਚੈਨਲ the and 'ਤੇ ਸਭ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਹੜਾ ਸਾਡਾ ਸਾਥ ਦਿੰਦਾ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ, ਤੁਸੀਂ ਹੈਵਨ ਇੰਡੀਆ ਟੀਵੀ ਵੇਖ ਰਹੇ ਹੋ। ਲਗਾਤਾਰ ਅਸੀਂ ਆਪਣੇ ਚੈਨਲ ਦੇ ਉੱਤੇ ਤੁਹਾਨੂੰ ਅਸੀਂ ਇੱਕ ਦਿਖਾ ਰਹੇ ਹਾਂ ਸਟੋਰੀਆਂ ਲਗਾਤਾਰ ਜਿਹੜੀਆਂ ਕੈਨੇਡਾ ਦੇ ਵਿੱਚ ਠੱਗੀਆਂ ਹੋਈਆਂ, ਪਰ ਅੱਜ ਉਸ ਦੇ ਵਿੱਚ ਇੱਕ ਨਵਾਂ ਮੋੜ ਆਇਆ ਕਿ ਇੱਕ ਮੁੰਡੇ ਨੂੰ ਜਿਹੜੇ ਕੁਝ ਪੈਸੇ ਆ ਜਿਹੜੇ ਐਲਐਮਏ ਦਾ ਠੱਗੀ ਮਾਰੀ ਗਈ ਸੀਗੀ, ਉਹਨੂੰ ਮਿਲੇ ਆ। ਹੈਵਨ ਇੰਡੀਆ ਟੀਵੀ ਦੇ ਸਭ ਤੋਂ ਪਹਿਲਾਂ ਜਿਹੜੀ ਪ੍ਰਮੁੱਖਤਾ ਦੇ ਨਾਲ ਜਿਹੜੀ ਖਬਰ ਆ ਉਹ ਚਲਾਈ ਗਈ ਸੀਗੀ ਮੋਗੇ ਦੇ ਵਿੱਚ, ਤੇ ਅੱਜ ਉਹ ਮੁੰਡਾ ਸਾਡੇ ਨਾਲ ਆ ਸਤਨਾਮ, ਗੱਲਬਾਤ ਕਰਦੇ ਆ। ਸਤਨਾਮ, ਕੀ ਸਾਰਾ ਮੈਟਰ ਬਣਿਆ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੀ ਇੰਟਰਵਿਊ ਮੈਂ ਹੈਵਨ ਚੈਨਲ ਦਿੱਤੀ ਸੀਗੀ ਅਤੇ ਉੱਥੇ ਮੇਰੇ ਨਾਲ ਪਹਿਲਾਂ ਤਾਂ ਵਾਈਫ ਵੱਲੋਂ ਠੱਗੀ ਮਾਰੀ ਗਈ ਸੀ ਚਾਲੀ ਲੱਖ ਰੁਪਈਏ ਦੀ। ਮੇਰਾ ਵਰਕ ਪਰਮਿਟ ਬਾਹਰ ਸੱਦ ਕੇ ਰਿਜੈਕਟ ਕਰਾਇਆ ਗਿਆ ਸੀ ਅਤੇ ਮੈਨੂੰ ਵਾਪਸ ਭੇਜਿਆ ਗਿਆ ਸੀਗਾ। ਉਸ ਤੋਂ ਬਾਅਦ ਮੈਂ ਐਲ ਐਮ I ਲਈ ਸੀ ਸਹਿਜ ਫਰੇਮਰ ਤੋਂ, ਉਹਨਾਂ ਵੱਲੋਂ ਮੈਨੂੰ ਐਲ ਐਮ I spare ਦਿੱਤੀ ਗਈ ਸੀਗੀ ਅਤੇ ਚਲੋ ਜੀ ਉਹ ਸਾਬਤ ਹੋ ਗਿਆ ਸੀ, ਉਹਨਾਂ ਨੇ ਮੈਨੂੰ ਐਲ ਐਮ I spare ਹੀ ਵੇਚੀ ਸੀਗੀ ਅਤੇ ਚਲੋ ਜੀ ਮੈਂ ਵਾਪਸ ਇੰਡੀਆ 'ਤੇ ਆ ਗਿਆ ਸੀਗਾ। ਉਸ ਤੋਂ ਬਾਅਦ ਮੈਂ ਉਹਨਾਂ ਤੱਕ ਅਪਰੋਚ ਕੀਤੀ ਮੇਰੇ ਪੈਸੇ ਵਾਪਸ ਕੀਤੇ ਜਾਣ, ਪਰ ਉਹ ਕਰ ਨਹੀਂ ਰਹੇ ਸੀ। ਚਲੋ ਮੈਂ ਇਹ ਤੋਂ ਬਾਅਦ ਮੀਡੀਆ 'ਤੇ ਗਿਆ, ਹੈਵਨ ਇੰਡੀਆ ਚੈਨਲ 'ਤੇ ਗਿਆ, ਹੋਰ ਚੈਨਲਾਂ 'ਤੇ ਗਿਆ, ਮੇਰੀਆਂ ਵੀਡੀਓ ਵਾਇਰਲ ਹੋਈਆਂ ਅਤੇ ਉਹ ਬੰਦਿਆਂ ਨੇ ਵੀ ਮੇਰੇ ਪੈਸੇ ਸਾਰੇ ਵਾਪਸ ਕਰਤੇ ਆ ਅਤੇ ਮੈਂ ਸਹਿਜ ਫਰੇਮਰ ਕੰਪਨੀ ਦਾ ਧੰਨਵਾਦ ਕਰਦਾ ਵਾਂ ਅਤੇ ਜਿਹੜੇ ਉਹਨਾਂ ਨੇ ਮੇਰੇ ਪੈਸੇ ਵਾਪਸ ਕਰਾਏ। ਅਤੇ ਮੇਰੇ ਪਿੰਡ ਦਾ ਮੁੰਡਾ ਬੱਬੂ ਐਬਸਫੋਰਡ 'ਚ ਰਹਿੰਦਾ ਅਤੇ ਉਹਨਾਂ ਨੇ ਮੇਰੀ ਹੈਲਪ ਕੀਤੀ ਹੈ ਬਾਈ। ਹੋਰ ਵੀ ਮੇਰੇ ਨਗਰ ਨਿਵਾਸੀਆਂ ਨੇ ਜਿਹੜੇ ਜਿੰਨੇ ਵੀ ਬਾਹਰ ਐਨ ਆਰ I ਵੀਰਾਂ ਨੇ, ਸਾਰੇ ਉਹਨੇ ਵੀਡੀਓ ਵਾਇਰਲ ਕੀਤੀ ਅਤੇ ਸਾਰੇ ਪਿੰਡ ਨੇ ਮੇਰਾ ਸਹਿਯੋਗ ਦਿੱਤਾ ਅਤੇ ਸਾਡੀ ਇਨਸਾਫ ਦੀ ਮੰਗ ਪਾਰਟੀ ਨੇ ਵੀ ਮੇਰਾ ਪੂਰਾ ਸਹਿਯੋਗ ਦਿੱਤਾ ਅਤੇ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਵੀ ਸਹਿਜ ਫਰੇਮਰ ਵਾਲੇ ਬੰਦਿਆਂ ਨੇ ਮੇਰੇ ਨਾਲ ਡਿਸਪਿਊਟ ਖਤਮ ਹੋ ਗਿਆ ਉਹਨਾਂ ਨਾਲ, ਉਹਨੇ ਪੈਸੇ ਸਾਰੇ ਮੇਰੇ ਵਾਪਸ ਕਰਤੇ।
ਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਆ ਗੁਰਜੀਤ, ਕਿਉਂਕਿ ਵੱਡਾ ਇੱਕ ਉਪਲਬਧੀ ਆਪਾਂ ਕਹਿ ਦਈਏ ਹੋਈ ਆ, ਕੀ ਕਹਿਣਾ ਚਾਹੁੰਦੇ ਆ?
ਸਾਰਿਆਂ ਨਾਲੋਂ ਪਹਿਲਾਂ ਜੀ ਸਾ ਜਿੰਨੇ ਵੀ ਦਰਸ਼ਕ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੋ ਦੇਖ ਰਹੇ ਆ। ਇਹ ਇਹ ਸਾਡੀ ਸਭ ਤੋਂ ਵੱਡੀ ਜੋ ਇਨਸਾਫ ਦੀ ਕਮੇਟੀ ਆ, ਆਪਣੀ ਬਣੀ ਹੋਈ ਆ। ਸਭ ਤੋਂ ਵੱਡੀ ਸਾਡੀ ਪ੍ਰਾਪਤੀ ਆ ਕਿ ਇਹ ਸਾਡਾ ਕਮੇਟੀ ਮੈਂਬਰ ਹੀ ਆ, ਜਿਹਦੇ ਏਜੰਟ ਨੇ ਠੱਗੀ ਮਾਰੀ ਸੀ, ਜਿਹਦੀਆਂ ਕਿ ਇਹਨੇ ਫੋਟੋਆਂ ਵਾਇਰਲ ਕੀਤੀਆਂ ਏਜੰਟ ਦੀਆਂ ਵੀ ਆਹ ਬੰਦੇ ਨੇ ਮੇਰੇ ਨੇ ਇੰਨੇ ਲੱਖ ਦੀ ਮੇਰੇ ਨਾਲ ਠੱਗੀ ਮਾਰੀ, ਇਹਦੇ ਉਹਨੇ ਪੈਸੇ ਵਾਪਸ ਕੀਤੇ ਆ। ਮੈਂ ਇਹੀ ਕਹਿਣਾ ਚਾਹਣਾ, ਜੇ ਕਿਸੇ ਹੋਰ ਵੀ ਵੀਰ ਭਰਾ ਨਾਲ ਠੱਗੀ ਵੱਜੀ ਆ, ਕੋਈ ਏਜੰਟ ਨੇ ਮਾਰੀ ਆ ਜਾਂ ਕਿਸੇ ਨੇ ਵਾਈਫ ਨੇ ਮਾਰੀ ਆ, ਤਾਂ ਉਹਦੀਆਂ ਵੱਧ ਤੋਂ ਵੱਧ ਪਹਿਲਾਂ ਤਾਂ ਫੋਟੋਆਂ ਸ਼ੇਅਰ ਕਰੋ, ਫਿਰ ਕਾਨੂੰਨੀ ਕਾਰਵਾਈ ਕਰੋ ਉਹਨਾਂ ਤੇ। ਇਹੀ ਚੀਜ਼ ਕਹਿਣਾ ਚਾਹਣਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਹਿਲਾ ਇਕੱਠ ਆਪਣਾ ਬਾਘੇ ਪੁਰਾਣੇ ਗਾਂਧੀ ਪੈਲਸ ਸੀਗਾ, ਬਾਕੀ ਦੂਸਰਾ ਇਕੱਠ ਲੁਧਿਆਣੇ ਸੀਗਾ। ਬਹੁਤ ਸਾਰੇ ਲੋਕਾਂ ਦੇ ਜੋ ਕਿ ਮੁੰਡਿਆਂ ਨਾਲ ਠੱਗੀਆਂ ਵੱਜੀਆਂ, ਅਸੀਂ ਜਾ ਵੀ ਰਹੇ ਹਾਂ ਰਾਜੀਨਾਮੇ 'ਚ, ਕੱਲ੍ਹ ਵੀ ਐਸ ਐਸ ਪੀ ਦਫ਼ਤਰ ਗਏ ਸੀ, ਬਹੁਤ ਸਾਰਿਆਂ ਦੇ ਉੱਦਾਂ ਹੀ ਰਾਜੀਨਾਮੇ ਵੀ ਹੋ ਰਹੇ ਆ।
ਹੁਣ ਤੱਕ ਕਿੰਨੇ ਕੁ ਬੰਦੇ ਤੁਹਾਡੇ ਤੱਕ ਜੁੜ ਚੁੱਕੇ ਆ?
ਸਾਡੇ ਨਾਲ ਘੱਟੋ ਘੱਟ ਵੀ ਢਾਈ ਤੋਂ ਤਿੰਨ ਤਿੰਨ ਸੌ ਬੰਦਾ ਜੁੜ ਚੁੱਕਿਆ ਹੈ। ਬਹੁਤ ਸਾਰੇ ਲੋਕਾਂ ਦੇ ਰਾਜੀਨਾਮੇ ਵੀ ਹੋ ਰਹੇ ਆ, ਕਈਆਂ ਦੇ ਦਿਨ ਰੱਖੇ ਗਏ ਵੀ ਆਪਸੀ ਬਹਿ ਕੇ ਡਿਸਪਿਊਟ ਖਤਮ ਕੀਤਾ ਜਾਵੇ। ਹਾਂਜੀ
ਹਾਂਜੀ ਬਾਈ, ਜਿਹੜੇ ਮੈਨੂੰ ਪੈਸੇ ਵਾਪਸ ਮਿਲੇ ਆ ਉਹਨਾਂ 'ਚੋਂ ਵੀ ਮੈਂ ਬਾਰਾਂ ਹਜ਼ਾਰ ਰੁਪਈਆ ਆਪਣੇ ਇਨਸਾਫ ਦੀ ਮੰਗ ਕਮੇਟੀ ਨੂੰ ਦਿੰਦਾ ਵੀ ਉਹਦੇ 'ਚੋਂ, ਕਿਉਂਕਿ ਮੇਰੇ ਵੀ ਪੈਸੇ ਵਾਪਸ ਮੁੜੇ। ਮੈਂ ਸਾਰਿਆਂ ਨੂੰ ਅਪੀਲ ਕਰੂੰ, ਜਿਨ੍ਹਾਂ 'ਤੇ ਵੀ ਕਾਰਵਾਈ ਹੁੰਦੀ ਆ ਉਹ ਸਾਡੀ ਕਮੇਟੀ ਨੂੰ ਥੋੜ੍ਹਾ ਮੋਟਾ ਸਹਿਯੋਗ ਸਾਰੇ ਦੇਣ, ਕਿਉਂਕਿ ਫੈਸਲੇ ਵੀ ਕੱਲ੍ਹ ਹੀ ਬਰਨਾਲੇ ਵੀ ਗਏ ਸੀ, ਉਹਨਾਂ ਦਾ ਫੈਸਲਾ ਵੀ ਨੇੜੇ ਹੀ ਲੱਗ ਰਿਹਾ ਸਾਨੂੰ ਵੀ ਹੋ ਜੂ ਹੱਲ, ਅਤੇ ਫੈਸਲੇ ਹ ਹੋ ਰਹੇ ਆ ਹੱਲ, ਵੀ ਪੈਸੇ ਦਾ ਭੁਗਤਾਨ ਕਰ ਰਹੇ ਆ ਕੁੜੀ ਵਾਲੇ। ਸਾਨੂੰ ਉਮੀਦ ਆ ਵੀ ਇਹ ਚੀਜ਼ਾਂ ਸਾਰੀਆਂ ਛੇਤੀ ਹੱਲ ਹੋਣਗੀਆਂ, ਵੀ ਜਿਹੜੇ ਕੁੜੀਆਂ ਮੁੱਕਰੀਆਂ ਬਾਹਰ ਜਾ ਕੇ, ਉਹ ਜਾਂ ਤਾਂ ਮੁੰਡੇ ਦਾ ਵੀ ਵਰਕ ਪਰਮਿਟ ਅੱਗੇ ਵਧਾਉਣਗੀਆਂ ਜਾਂ ਪੀ ਆਰ ਕਰਾਉਣਗੀਆਂ ਅਤੇ ਜਾਂ ਉਹ ਪੈਸੇ ਦਾ ਭੁਗਤਾਨ ਕਰਨਗੀਆਂ, ਕਿਉਂਕਿ ਵੀ ਇਹ ਗੱਲਾਂ ਹੋ ਰਹੀਆਂ ਅਤੇ ਹੋਣਗੀਆਂ ਵੀ, ਕਿਉਂਕਿ ਮੁੱਦਾ ਇਹ ਬਈ ਬਹੁਤ ਹਾਈਲਾਈਟ ਹੋ ਗਿਆ। ਅਤੇ ਅਸੀਂ ਹੈਵਨ ਇੰਡੀਆ ਚੈਨਲ the and ਦੇ ਸਭ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਹੜਾ ਸਾਡਾ ਸਾਥ ਦਿੰਦਾ, ਅਤੇ ਧੰਨਵਾਦ ਜੀ।
ਲਗਾਤਾਰ ਜਿਹੜੇ ਅ, ਮਸਲੇ ਆ ਜਿਹੜੇ ਉਹ ਹੱਲ ਹੋ ਰਹੇ ਨੇ। ਅਸੀਂ ਕਹਿੰਦੇ ਆ ਵੀ ਜਿਹਦੇ ਨਾਲ ਵੀ ਕੋਈ ਠੱਗੀ ਵੱਜੀ ਆ ਜਾਂ ਕਿਸੇ ਦੀ ਪਤਨੀ ਦੇ ਵੱਲੋਂ ਜਾਂ ਕੋਈ ਕਿਸੇ ਪ੍ਰਕਾਰ ਦਾ ਵੀ ਕੋਈ ਗੱਲਬਾਤ ਹੁੰਦੀ ਆ, ਸਾਡੇ ਨਾਲ ਕੰਟੈਕਟ ਜ਼ਰੂਰ ਕਰੋ। ਉਹਦੀ ਖਬਰ ਅਸੀਂ ਪ੍ਰਮੁੱਖਤਾ ਦੇ ਨਾਲ ਛਾਪ ਰਹੇ ਹਾਂ, ਦਿਖਾ ਰਹੇ ਹਾਂ ਲੋਕਾਂ ਨੂੰ ਕਿ ਜਿਹੜਾ ਚਿਹਰੇ ਆ ਉਹ ਹਮੇਸ਼ਾ ਅਸੀਂ ਨੰਗੇ ਕਰਦੇ ਰਹਾਂਗੇ। ਅਸੀਂ ਲੋਕ ਪੱਖੀ ਹੋ ਕੇ ਚੱਲਦੇ ਹਾਂ ਤੇ ਲੋਕ ਪੱਖੀ ਹੋ ਕੇ ਚੱਲਾਂਗੇ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India T V news room, Bagha Purana.